ਮੈਂ ਤੁਹਾਨੂੰ ਇੱਕ ਬਾਹਲੀ ਵਧੀਆ ਚੀਜ਼ ਦੱਸਦਾ, ਆਪਣੇ ਕਬੂਤਰ ਹੱਬੇ ਨਹੀਂ ਹੋ ਜਾਂਦੇ ਬਾਈ। ਆਪਾਂ ਜਦੋਂ ਗਰਮੀ 'ਚ ਕੱਢਦੇ ਆ ਨਾ ਕਬੂਤਰ, ਖੱਲੀ ਪੈਣ ਲੱਗ ਜਾਂਦੀ ਆ। ਉਹਦੇ ਬਾਅਦ ਇੱਕ ਮੈਂ ਜਿਹੜਾ ਮੇਰਾ ਐਕਸਪੈਰੀਮੈਂਟ ਕੀਤਾ ਹੋਇਆ, ਆਪਾਂ ਉਹ ਲੋਕ ਕਾਲੀ ਮਿਰਚ ਜ਼ਰੂਰ ਦਿੰਦੇ ਆ, ਬਦਾਮ ਉੜਦੇ ਕਬੂਤਰਾਂ ਨੂੰ ਦਿੰਦੇ ਆ, ਹਫਤੇ 10 ਦਿਨਾਂ ਤੋਂ ਭਿੱਜੀ ਕਾਲੀ ਮਿਰਚ ਦਿੰਦੇ ਰਹਿੰਦੇ ਆ ਕਬੂਤਰਾਂ ਨੂੰ ਕਿ ਬਾਈ ਵਾਦੀ ਨਾ ਹੋ ਜੇ। ਜਦੋਂ ਕਬੂਤਰ ਤੁਹਾਡਾ ਖੱਲੀ ਪੈਣ ਲੱਗੇ ਨਾ, ਹੱਬਾ ਹੋਣ ਲੱਗ ਗਿਆ, ਉਹਨੂੰ 2 ਦਿਨ ਦੋ ਦੋ ਹੱਥ ਨੇ ਸੁੱਕੀਆਂ ਕਾਲੀਆਂ ਮਿਰਚਾਂ ਦੇ ਦਿਓ।
ਸੁੱਕੀਆਂ ਕਾਲੀਆਂ ਮਿਰਚਾਂ?
ਕਾਲੀਆਂ ਮਿਰਚਾਂ ਸੁੱਕੀਆਂ, ਭਿੱਜੀਆਂ ਨਹੀਂ, ਸੁੱਕੀਆਂ। 2 ਦਿਨ ਸ਼ਾਮ ਨੂੰ ਦੇ ਦਿਓ ਦੋ ਦੋ, ਤੁਹਾਡੇ ਕਬੂਤਰ ਹੱਬੇ ਹੱਬੇ ਹੋਣੋਂ ਹਟ ਜਾਣਗੇ ਬਾਈ। ਜਿਹੜੇ ਘਰੇ ਆ
ਵਰਤਿਆ ਬਾਈ, ਬਾਈ ਦਾ ਬਹੁਤ ਵਧੀਆ ਰਿਹਾ।
ਕਰਿਆ ਤੁਸੀਂ?
ਰਾਹੁਲ ਦੇ ਬਾਈ ਦੇ ਪਿਛਲੇ ਸਾਲ ਆਈ ਸੀ ਦਿੱਕਤ।
ਕਿੰਨੇ ਦਿਨ
ਹੋ ਜਾਂਦਾ ਸੀਗਾ ਬਾਲਾ, ਦੋ ਤਿੰਨ ਵਾਰੀ ਦਿੱਤੀ ਉਹਨੂੰ ਰਾਤ ਨੂੰ, ਸ਼ਾਮ ਨੂੰ ਬਦਾਮਾਂ ਦੇ ਉੱਤੋਂ ਦੀ ਸੁੱਕੀਆਂ ਦੋ ਦੋ ਤਿੰਨ ਤਿੰਨ ਮਿਰਚਾਂ, ਸਹੀ ਹੋ ਗਿਆ ਸੀ ਕਬੂਤਰ, ਬਹੁਤ ਚੰਗਾ ਉੱਡਣ ਲੱਗ ਗਿਆ ਸੀ।
ਓਕੇ।
ਤੇ ਆਮ ਤੌਰ ਤੇ ਇਹ ਦੋ ਗੱਲਾਂ ਹੁੰਦੀਆਂ, ਜਾਂ ਤਾਂ ਬੱਚੇ ਹੁੰਦੇ ਤੇ ਜਿਵੇਂ ਕੋਈ ਪੱਲਾ ਠੁੱਕ ਗਿਆ, ਉਹਦੇ ਤਾਂ ਨਹੀਂ ਨਿਕਲਦੀ ਇਹ ਪ੍ਰੋਬਲਮ। ਜਿਹੜੇ ਬੱਚੇ ਦੇ ਖੁਰਾਕ ਨਾਲ ਅੰਦਰ ਬੈਬਾਦੀ ਜ਼ਿਆਦਾ ਬਣੀ ਹੋਵੇ, ਉਹ ਜਦੋਂ ਪਹਿਲੇ ਦੂਜੇ ਦਿਨ ਕੱਢਦੇ ਆ, ਜ਼ੋਰ ਜ਼ਿਆਦਾ ਲਾ ਜਾਂਦਾ, ਫਿਰ ਉਹ ਬੈਬਾਦੀ ਜੋੜਾਂ 'ਚ ਹੀ ਅਸਰ ਕਰਦੀ ਹੁੰਦੀ ਆ, ਤਾਂ ਉਹ ਕਬੂਤਰ ਖੱਲੀ ਚੜਾਉਣ ਲੱਗ ਜਾਂਦਾ। ਉਹ ਕਾਲੀ ਮਿਰਚ ਬਹੁਤ ਵਧੀਆ ਤਰੀਕੇ ਨਾਲ ਸਹੀ ਕਰ ਦਿੰਦੀ।
ਹੁੰਦੀ ਕਿਉਂ ਹੈ ਬੈਬਾਦੀ ਦਾ ਕਾਰਨ ਕੀ ਹੈ ਬਾਈ?
ਬਈ ਜਿਵੇਂ ਚੌਲ ਵੱਧ ਪਾਤੇ, ਕੋਈ ਵੀ ਚੀਜ਼ ਆਪਾਂ ਇੱਕ ਟਾਈਮ ਲੰਬਾ ਟਾਈਮ ਪਾਈ ਜਾਂਦੇ ਆ, ਉਹ ਕਰਨ ਲੱਗ ਜਾਂਦੀ ਹੈ ਬੈ। ਉਹਦੇ ਕਰਕੇ ਫਿਰ ਜੋੜਾਂ ਦੇ ਵਿੱਚ ਪ੍ਰੋਬਲਮ ਆਉਣ ਲੱਗ ਜਾਂਦੀ ਹੈ ਕਬੂਤਰਾਂ ਨੂੰ।
ਮਸਲ ਵੀ ਚੜਨ ਲੱਗ ਜਾਂਦੇ ਕੁਲਦੀਪ ਬਾਈ।
ਕੁੱਲ ਮਿਲਾ ਕੇ ਤਾਂ ਕੱਲੀ ਬੈ ਦਾ ਕਾਰਨ ਹੈ ਤੇ ਬੈ ਕੱਢ ਦਿੰਦੇ ਆ।
ਕੁਛ ਬਾਈ ਖੁਰਾਕ ਵੀ ਨਾ, ਖੁਰਾਕ ਵੀ ਬਾਹਲੀ, ਮਸਲ ਚੜਨ ਲੱਗ।